ਆਪਣਾ ਨਾਮ ਦੱਸੋ ਕਿੱਥੋਂ ਦੇ ਆਨ ਵਾਲੇ ਤੇ ਕੀ ਗੱਲ ਹੈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਹੈ ਜੀ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਹੈ ਜੀ ਸਰ ਕੀ ਗੱਲ ਹੈ ਜੀ ਗੱਲ ਇਦਾਂ ਹੀ ਹੈ ਸੰਸਕਾਰ ਤੇ ਗਿਆ ਸੀ ਮੇਰੇ ਸੰਧੂ ਜ ਸਾਡੇ ਫਾਦਰ ਸਾਹਿਬ ਹੋ ਗਏ ਸੀ ਇਸ ਟਾਈਮ ਉੱਥੇ ਗਿਆ ਤੇ ਆਂਦਿਆਂ ਨੂੰ ਵੇਖਿਆ ਤੇ ਥਾਲੇ ਤੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਦਾ ਪੰਕਟਾਈਮ ਸੀ ਆਈਡੀਆ 3 ਵਜੇ ਦਾ ਟਾਈਮ ਹੈਗਾ ਜੀ ਸਰ ਕੀ ਕੀ ਚੋਰੀ ਹੋ ਗਈ ਅਜੇ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ। ਕਿੰਨੇ ਕੁ ਦਾ ਨੁਕਸਾਨ ਆਇਆ ਪੱਜੀ? ਆਇਆ 70 ਲੱਖ ਦਾ ਆਇਆ ਨੁਕਸਾਨ। ਸਰ ਜਿਹੜਾ ਜਿੰਨੂੰ ਚੋਰੀ ਕੀਤਾ ਕਿਹੜੀ ਜਗ੍ਹਾ ਤੋਂ ਆਇਆ ਸੀ? ਉਹ ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ? ਨਹੀਂ ਘਰ ਕੋਈ ਨਹੀਂ ਆਇਆ ਜੀ। ਸਰ ਤਾਲਾ ਤੋੜ ਕੇ ਗਏ ਕਿ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ। ਹਾਂ। ਸਰ ਜਿਹੜੀਆਂ ਗਰੇਲਾਂ ਵਗੈਰਾ ਜਿਹੜੀਆਂ ਹਾਂ ਗਰੇਲਾਂ ਵੀ ਸਾਰੀਆਂ ਤੋੜ ਗਏ। ਸੀਸੀਟੀਵੀ ਉਹ ਵੀ ਲੈ ਗਏ। ਕੀ ਡੀਵੀਆਰ ਵੀ ਲੈ ਗਏ ਸਾਰਾ? ਉਸ ਤਰ੍ਹਾਂ ਕੈਮਰੇ ਵਿੱਚ ਆਇਆ? ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ। ਹਾਂ ਜੀ। ਹਾਂ ਜੀ। ਉਹ ਸ਼ੌਂਦਾ ਪਿਆ। ਕਿੰਨੇ ਕੁ ਵੇਰਾਂ ਜੀ? ਅੱਜ ਤੇ ਨਵੇਦਾਰਿਆ ਤੇ ਇਸ ਵਾਰੇ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਹਾਂ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਸਰ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਹਾਂ ਆ ਗਈ ਹਾਂ ਹਾਂ ਜੀ ਹਾਂ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ ਪ੍ਰਸ਼ਾਸਨ ਕੋਲੋਂ ਕਹੀ ਹੋਈ ਕੀਤਾ ਜਾਵੇ ਪਤਾ ਕੀਤਾ ਜਾਵੇ ਮੇਰੇ ਮਾੜਾ ਬੰਦਾ ਹਾਂਜੀ ਮੈਂ ਤੁਹਾ ਕੰਮ ਆ ਮਾਜਮ ਤੁਰ ਆ ਜਾ। ਹਾਂ ਦੋਸਤੋ ਅੱਗੇ ਮੇਰਾ ਨਾਮ ਸਰਬਜੀਤ ਕੌਰ ਹੈ। ਹਾਂਜੀ ਕਿ ਪੋਵੇਰਾ ਨਾਲ ਤੇ ਕੀ ਕਿਹੜਾ ਇਲਾਕਾ ਤੁਸੀਂ ਗੱਲ ਕਰ ਰਹੇ ਹੋ? ਹਾਂਜੀ ਪ੍ਰਤਾਪਨਗਰ ਦੇ ਰਹਿਣ ਵਾਲੇ ਹਾਂ। ਹਾਂਜੀ ਕੀ ਗੱਲ ਅਜ ਮਨ ਹੋਈ? ਅੱਜ ਅਸੀਂ ਕਰੋ ਗਏ ਜੇ ਤੋ 3 ਵਜੇ ਦਾ ਮਤਲਬ ਕੀ ਟਾਈਮ ਸੀਗਾ ਜਦੋਂ ਇਹ ਬਾਹਰ ਤਾਂ ਸੀ ਸਾਡੇ ਨਾਲ। ਅਸੀਂ ਸਾਢੇ 3 ਪੌਣੇ 4 ਦੇ ਵਿੱਚ ਘਰ ਆ ਗਏ ਆ। ਆਰਦਨ ਨੂੰ ਵੇਖਿਆ ਪੀ ਉਹ ਬਾਹਰ ਤਵੇ ਸੀਗਾ। ਹਾਂਜੀ ਅਸੀਂ ਅੰਦਰ ਨੂੰ ਵਏ ਆ। ਗ੍ਰਿਲ ਬਾਰੇ ਦੀ ਟੁਕੜੀ ਪਈ ਸੀ ਫੇਰ ਜਿਹੜਾ ਆਪਣਾ ਲੋਕ ਖੋਲਿਆ ਜਰਾ ਜਰਾ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਲਮਾਰੀਆਂ ਫੋਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਹਾਂਜੀ ਉਹਦੀ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹਦਾ ਮੌਕੇ ਤੇ ਪੁਲੀ ਪਹੁੰਚੀ ਸੀ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਿਰਿਆ ਵੇ ਸ਼ੁਰੂ ਕੀਤੀ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲ? ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਸਾਡਾ ਸੱਤ ਸਾਰਾ ਜਾਨ ਨੁਕਸਾਨ ਹੋਇਆ ਹੈ। ਸਾਰਾ ਸੱਟ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ। ਜਿਹੜੇ ਜਿਹੜੇ ਸੀਸੀਟੀਵੀ ਕੈਮਰਾ ਵਿੱਚ ਉਹ ਇੱਕ ਨੋਜਵਾਂ ਸੀ ਜਾਂ ਦੋ ਜਿਆਦਾ ਸੀ। ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ। ਪ੍ਰਤਾਪਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ ਕੀ ਇਹ ਸਿਰ ਸਰਾ ਮਾਮਲਾ? ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋਏ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਨੂੰ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋਅ ਅਪ ਕਰ ਰਿਹਾ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸਦੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕ ਦਾ ਨੁਕਸਾਨ ਕੀ ਕੀ ਲੈ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗਜ਼ੈ ਉਹਨਾਂ ਦਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫਆਈਆਰ ਦਰਜ ਕਰ ਰਹੀ ਹੈਗੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦਿਆਂਗੇ